ਸੋ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸੋ ਅੱਜ ਦਾ ਅਸੀਂ ਵੀਡੀਓ ਬਣਾ ਰਹੇ ਹਾਂ। ਸੋ ਕਾਫੀ ਵੀਰਾਂ ਦੇ ਫੋਨ ਆ ਰਹੇ ਸੀ ਕਿ ਰੋਹਤਾਂਗ ਜਾਣ ਵਾਸਤੇ ਸਾਨੂੰ ਕਿਆ ਕਿਆ ਚਾਹੀਦਾ, ਪ੍ਰਾਈਵੇਟ ਗੱਡੀ ਲੈ ਕੇ ਅਸੀਂ ਜਾ ਸਕਦੇ, ਟੈਕਸੀ ਗੱਡੀ ਲੈ ਕੇ ਜਾਣਾ ਤਾਂ ਕਿਵੇਂ ਜਾ ਸਕਦੇ। ਸੋ ਫੋਨ ਆ ਰਹੇ ਸੀ, ਸੋ ਸੋਚਿਆ ਸਾਰਿਆਂ ਨਾਲ ਵੀਡੀਓ ਬਣਾ ਕੇ ਸ਼ੇਅਰ ਕਰਦਾ, ਸਾਰਿਆਂ ਨੂੰ ਪਤਾ ਚੱਲ ਜੇ। ਸੋ ਕਾਫੀ ਵੀਰਾਂ ਦੇ ਫੋਨ ਆ ਰਹੇ ਸੀ ਕਿ ਆਪਾਂ ਰੋਹਤਾਂਗ ਪਾਸ ਜਾਣਾ ਕਿਵੇਂ ਜਾ ਸਕਦੇ ਹਾਂ। ਸੋ ਤੁਸੀਂ ਅਗਰ ਰੋਹਤਾਂਗ ਪਾਸ ਜਾਣਾ ਚਾਹੁੰਦੇ ਹੋ, ਰੋਹਤਾਂਗ ਪਾਸ ਪੱਚੀ ਮਈ ਤੋਂ ਓਪਨ ਹੋ ਗਿਆ ਪਰਯਟਕਾਂ ਲਈ, ਜੋ ਵੀ ਪਰਯਟਕ ਘੁੰਮਣ ਜਾਣਾ ਚਾਹੁੰਦੇ ਨੇ, ਕਿਉਂਕਿ ਮਨਾਲੀ ਤਾਂ ਹੁਣ ਵੀ ਬਹੁਤ ਜ਼ਿਆਦਾ ਗਰਮੀ ਆ, ਅੱਜ ਆਇਆ ਮੈਂ ਮਨਾਲੀ ਤੋਂ ਵੀ। ਸੋ ਜਿਹੜੇ ਪਰਯਟਕ ਘੁੰਮਣ ਜਾਣਾ ਚਾਹੁੰਦੇ ਨੇ ਰੋਹਤਾਂਗ ਪਾਸ, ਬਰਫ਼ ਜੇ ਸਨੋ ਦੇਖਣੀ ਆ, ਉਹ ਤੁਹਾਨੂੰ ਰੋਹਤਾਂਗ ਪਾਸ ਹੀ ਮਿਲੂਗੀ। ਸੋ ਰੋਹਤਾਂਗ ਪਾਸ ਜਾਣ ਲਈ ਤੁਹਾਨੂੰ ਪਰਮਿਟ ਦੀ ਜ਼ਰੂਰਤ ਪੈਣੀ ਹੈ। ਤੁਸੀਂ ਉੱਥੇ ਪ੍ਰਾਈਵੇਟ ਵਹੀਕਲ ਵੀ ਲੈ ਕੇ ਜਾ ਸਕਦੇ, ਪ੍ਰਾਈਵੇਟ ਗੱਡੀ ਲੈ ਕੇ ਵੀ ਜਾ ਸਕਦੇ ਹੋ ਅਤੇ ਕਮਰਸ਼ੀਅਲ ਗੱਡੀ ਵੀ ਲੈ ਕੇ ਜਾ ਸਕਦੇ ਹੋ। ਅਤੇ ਉਸਦਾ ਪ੍ਰੋਸੈਸ ਹੈ, ਤੁਸੀਂ ਅੱਠ ਸੌ ਗੱਡੀ ਪੈਟਰੋਲ ਅਤੇ ਚਾਰ ਸੌ ਗੱਡੀ ਡੀਜ਼ਲ, ਯਾਨੀ ਕਿ ਡੇਲੀ ਦੀ ਲਿਮਿਟ ਹੈ ਜਿਹੜੀ ਬਾਰਾਂ ਸੌ ਗੱਡੀ ਉੱਪਰ ਨੂੰ ਜਾਂਦੀ। ਰੋਹਤਾਂਗ ਪਾਸ ਲਈ ਬਾਰਾਂ ਸੌ ਗੱਡੀ ਹੀ ਉੱਪਰ ਨੂੰ ਜਾਂਦੀ, ਉਸ ਤੋਂ ਜ਼ਿਆਦਾ ਗੱਡੀ ਉੱਪਰ ਨਹੀਂ ਜਾਂਦੀ। ਇਸ ਲਈ ਤੁਹਾਨੂੰ ਦੋ ਚਾਰ ਦਿਨ ਪਹਿਲਾਂ ਜਦ ਵੀ ਤੁਹਾਡਾ ਪਲਾਨ ਹੈ ਜਾਣੇ ਦਾ, ਤੁਸੀਂ ਔਨਲਾਈਨ ਪਰਮਿਸ਼ਨ ਲੈ ਸਕਦੇ ਹੋ। ਗੌਰਮੈਂਟ ਦੀ ਆਫੀਸ਼ੀਅਲ ਸਾਈਟ ਤੋਂ ਤੁਸੀਂ ਪਰਮਿਸ਼ਨ ਲੈ ਸਕਦੇ ਹੋ ਜਾਂ ਕਿਸੇ ਤੋਂ ਨਿਕਲਵਾ ਸਕਦੇ ਹੋ ਸਾਈਬਰ ਕੈਫੇ ਵਾਲੇ ਤੋਂ ਕਿ ਆਪਾਂ ਰੋਹਤਾਂਗ ਪਾਸ ਜਾਣਾ, ਉਹਦੀ ਪਰਮਿਸ਼ਨ ਚਾਹੀਦੀ ਨੇ। ਉਸ ਲਈ ਤੁਹਾਨੂੰ ਆਪਣਾ ਡਰਾਈਵਿੰਗ ਲਾਇਸੈਂਸ, ਗੱਡੀ ਦੀ ਡਿਟੇਲ ਸਾਰੀ ਤੁਹਾਨੂੰ ਪਤਾ ਹੋਣੀ ਚਾਹੀਦੀ, ਸਾਰੀ ਡਿਟੇਲ ਕਰੈਕਟ ਸਹੀ ਭਰ ਕੇ ਹੀ ਤੁਹਾਨੂੰ ਪਰਮਿਟ ਮਿਲਣਾ। ਸੋ ਅੱਠ ਸੌ ਗੱਡੀ ਪੈਟਰੋਲ ਅਤੇ ਚਾਰ ਸੌ ਗੱਡੀ ਡੀਜ਼ਲ ਡੇਲੀ ਜਾ ਰਹੀ ਹੈ। ਸੋ ਅੱਜ ਗਿਆਰਾਂ ਜੂਨ ਹੋ ਚੁੱਕੀ ਹੈ। ਸੋ ਹਾਲਾ ਵੀ ਰੋਹਤਾਂਗ ਪਾਸ ਪਰਯਟਕਾਂ ਲਈ ਖੁੱਲ੍ਹਾ ਹੈ। ਸੋ ਜਿਵੇਂ ਕਿ ਜ਼ਿਆਦਾ ਮੌਸਮ ਖਰਾਬ ਹੋ ਜਾਂਦਾ ਜਾਂ ਫਿਰ ਜ਼ਿਆਦਾ ਸਨੋ ਉੱਪਰ ਪੈ ਜਾਂਦੀ ਤਾਂ ਹੀ ਬੰਦ ਹੁੰਦਾ, ਅਦਰਵਾਈਜ਼ ਬੰਦ ਨਹੀਂ ਹੁੰਦਾ। ਸੋ ਅਗਰ ਕਿਸੇ ਵੀ ਵੀਰ ਗੱਡੀ ਨਹੀਂ ਹੈ ਜਾਂ ਫਿਰ ਬੱਸ 'ਚ ਵਗੈਰਾ ਗਿਆ ਹੈ ਤਾਂ ਉੱਥੇ ਉਹ ਗੱਡੀ ਟੈਕਸੀ ਹਾਇਰ ਵੀ ਕਰ ਸਕਦਾ ਹੈ। ਅਤੇ ਅਤੇ ਹੋਰ ਉੱਥੇ ਸਰਕਾਰੀ ਬੱਸਾਂ ਵੀ ਲੱਗੀਆਂ ਨੇ, ਇਲੈਕਟ੍ਰੀਕਲ ਬੱਸਾਂ ਵੀ ਲੱਗੀਆਂ ਨੇ, ਜੋ ਕਿ ਤਿੰਨ ਚਾਰ ਬੱਸਾਂ ਜਾਂਦੀਆਂ ਨੇ, ਟਾਈਮ ਟੂ ਟਾਈਮ ਜਾਂਦੀਆਂ ਨੇ, ਸੱਤ ਵਜੇ, ਅੱਠ ਵਜੇ। ਉਹ ਤੁਸੀਂ ਬੱਸ ਸਟੈਂਡ ਤੋਂ ਜਾ ਕੇ ਪਤਾ ਕਰ ਸਕਦੇ। ਉਸਦਾ ਕਿਰਾਇਆ ਪੰਜ ਜਾਂ ਛੇ ਸੌ ਰੁਪਇਆ, ਪੰਜ ਸੌ ਰੁਪਇਆ ਅਪ ਡਾਊਨ ਦਾ ਕਿਰਾਇਆ ਉਹ ਤੁਹਾਡੇ ਤੋਂ ਲੈਣਗੇ ਅਤੇ ਤੁਹਾਨੂੰ ਰੋਹਤਾਂਗ ਪਾਸ ਘੁਮਾਉਣ ਲੈ ਜਾਣਗੇ। ਉਸ ਲਈ ਤੁਹਾਨੂੰ ਪਰਮਿਸ਼ਨ ਦੀ ਲੋੜ ਨਹੀਂ ਪੈਣੀ, ਉਸ ਲਈ ਤੁਹਾਨੂੰ ਪਰਮਿਸ਼ਨ ਦੀ ਲੋੜ ਨਹੀਂ ਪੈਣੀ। ਸੋ ਜੋ ਵੀ ਉੱਪਰ ਰੋਹਤਾਂਗ ਪਾਸ ਜਾ ਰਹੇ ਨੇ ਉਹ ਪਰਮਿਸ਼ਨ ਲੈ ਕੇ ਹੀ ਜਾਣ। ਅਗਰ ਇੱਦਾਂ ਹੀ ਜਾਣਗੇ, ਉਹ ਬਿਨਾਂ ਪਰਮਿਸ਼ਨ ਤੋਂ ਜਾਣਗੇ ਤਾਂ ਉਹਨਾਂ ਨੂੰ ਗੁਲਾਬਾ ਚੈੱਕ ਪੋਸਟ ਤੋਂ ਜਿਹਦੇ ਪਾਸ ਪਰਮਿਟ ਹੈ ਉਹਨਾਂ ਨੂੰ ਜਾਣ ਦਿੱਤਾ ਜਾਏਗਾ, ਜਿਹਦੇ ਪਾਸ ਪਰਮਿਟ ਨਹੀਂ ਹੈ ਉਹਨਾਂ ਨੂੰ ਉੱਥੋਂ ਤੋਂ ਵਾਪਸ ਭੇਜ ਦਿੱਤਾ ਜਾਏਗਾ। ਸੋ ਜੋ ਵੀ ਜਾਂਦੇ ਨੇ, ਜੋ ਵੀ ਪਲਾਨ ਕਰਦੇ ਨੇ, ਉਹ ਪਹਿਲਾਂ ਪਰਮਿਸ਼ਨ ਜ਼ਰੂਰ ਕਢਵਾਓ, ਫਿਰ ਆਪਣਾ ਮਨਾਲੀ ਦਾ ਪਲਾਨ ਬਣਾਓ, ਕਿਉਂਕਿ ਪਰਮਿਸ਼ਨ ਪੰਜ ਪੰਜ ਛੇ ਛੇ ਦਿਨ ਦੀ ਪਹਿਲੇ ਸਲੋਟ ਬੁੱਕ ਹੋਏ ਵੇ, ਕਿਉਂਕਿ ਜੋ ਜਾ ਰਹੇ ਨੇ ਉਹ ਪਹਿਲੇ ਹੀ ਬੁੱਕ ਕਰਵਾ ਲੈਂਦੇ ਨੇ, ਪੰਜ ਛੇ ਦਿਨ ਪਹਿਲੇ ਬੁਕਿੰਗ ਹੋ ਜਾਂਦੀ ਹੈ। ਸੋ ਆਪਣਾ ਉਸ ਹਿਸਾਬ ਨਾਲ ਆਪਣਾ ਪਲਾਨ ਬਣਾਉਣ, ਸ਼ਡਿਊਲ ਬਣਾਉਣ, ਤਾਂ ਜੋ ਰੋਹਤਾਂਗ ਪਾਸ ਦੇਖ ਸਕਣ, ਕਿਉਂਕਿ ਉੱਥੇ ਬਰਫ਼ ਸਨੋ ਤੁਹਾਨੂੰ ਸਿਰਫ ਰੋਹਤਾਂਗ ਪਾਸ ਹੀ ਦੇਖਣ ਨੂੰ ਮਿਲਣਗੇ। ਸੋ ਤੁਸੀਂ ਹੋਰ ਵੀ ਮਨਾਲੀ ਵਿੱਚ ਕਾਫੀ ਪੁਆਇੰਟ ਨੇ ਦੇਖਣੇ ਨੂੰ, ਜੋਗਨੀ ਵਾਟਰਫਾਲ, ਵਸ਼ਿਸ਼ਟ ਟੈਂਪਲ, ਹੜਿੰਬਾ ਦੇ ਹੜਿੰਬਾ ਦੇਵੀ ਟੈਂਪਲ, ਵਣ ਵਿਹਾਰ ਕਲੱਬ ਹਾਊਸ, ਮੋਨੈਸਟਰੀ ਅਤੇ ਕਾਫੀ ਕੁਛ ਹੈ ਦੇਖਣ ਨੂੰ, ਅਤੇ ਰਾਫਟਿੰਗ ਕਰ ਸਕਦੇ, ਪੈਰਾਗਲਾਈਡਿੰਗ ਕਰ ਸਕਦੇ ਅਤੇ ਸਨੋ ਐਕਟੀਵਿਟੀਜ਼, ਜਿਪ ਲਾਈਨ ਅਤੇ ਬਹੁਤ ਕੁਛ ਉੱਥੇ ਕਰਨੇ ਨੂੰ ਹੈ। ਸੋ ਤੁਸੀਂ ਆਪਣੀ ਫੈਮਿਲੀ ਦੇ ਨਾਲ ਜਾਓ, ਜੇ ਤੁਸੀਂ ਬੱਚਿਆਂ ਨੂੰ ਸਨੋ ਦਿਖਾਣੀ, ਜੇ ਕਿਸੇ ਨੂੰ ਵੀ ਦਿਖਾਣੀ ਤਾਂ ਪ੍ਰੋਪਰ ਤਰੀਕੇ ਨਾਲ ਜਾਓ, ਰੋਹਤਾਂਗ ਪਾਸ ਦੀ ਪਰਮਿਸ਼ਨ ਲੈ ਕੇ ਹੀ ਜਾਓ। ਗੁਲਾਬਾ ਚੈੱਕ ਪੋਸਟ ਤੋਂ ਨਹੀਂ ਤੁਹਾਨੂੰ ਵਾਪਸ ਭੇਜ ਦਿੱਤਾ ਜਾਊਗਾ। ਸੋ ਹੋਰ ਵੀ ਇੱਦਾਂ ਦੀਆਂ ਜਾਣਕਾਰੀ ਲਈ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।